ਸਾਡਾ ਹੱਕ, ਸਾਡਾ ਹੱਕ।
ਵੇਖੋ ਜੀ, ਸਾਡੇ ਸਟੈਂਡ ਜਿਹੜੇ ਨੇ ਵੱਖ-ਵੱਖ ਨੇ, ਜਿਹੜੇ ਦਰਬਾਰ ਸਾਹਿਬ ਜਾਂ ਸ਼ਹੀਦਾਂ ਸਾਹਿਬ, ਬਾਹਰੋਂ ਟੂਰਿਸਟ ਆਉਂਦਾ ਵਾ ਬੱਸ ਸਟੈਂਡ ਤੋਂ।
ਸਾਡਾ
ਮੇਰਾ ਨਾਮ ਵੀਰ ਕ੍ਰਾਂਤੀ ਚੌਹਾਨ ਮਜੀਠਾ, ਇਹਨਾਂ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਆਪਾਂ ਜਿਹੜੀ ਮਹੀਨੇ ਬਾਅਦ ਮੀਟਿੰਗ ਰੱਖੀ ਆ, ਕੋਈ ਵੀ ਸਮੱਸਿਆ ਜਿਹੜੀ ਸੀ ਇਸ ਸਟੈਂਡ ਤੋਂ ਆਉਂਦੀ ਆ ਜਾਂ ਸਾਡੇ ਭੈਣ ਭਰਾਵਾਂ ਨੂੰ ਆਉਂਦੀ ਆ, ਉਹ ਆ ਕੇ ਸਾਡੀ ਯੂਨੀਅਨ ਨੂੰ ਦੱਸਦੇ ਨੇ ਤੇ ਅਸੀਂ ਪ੍ਰਸ਼ਾਸਨ ਤੱਕ ਜਿਹੜੀਆਂ ਵਾ ਗਾਂਹ ਪਹੁੰਚਾਉਂਦੇ ਆ।
ਅੱਜ ਤੁਹਾਨੂੰ ਕੀ ਸਮੱਸਿਆ ਆਈ ਜੀ, ਤੁਸੀਂ ਮੀਟਿੰਗ ਕਰ ਰਹੇ ਹੋ?
ਵੇਖੋ ਜੀ, ਸਮੱਸਿਆ ਇਹ ਆ ਵੀ ਜਿਹੜੇ ਸਟੈਂਡ ਨੇ ਸਾਡੇ ਸਰਕਾਰੀ, ਪਹਿਲੋਂ ਜਦੋਂ ਰਿਕਸ਼ੇ ਚੱਲਦੇ ਸੀ, ਆਟੋ ਚੱਲਦੇ ਸੀ, ਸਰਕਾਰੀ ਸਟੈਂਡ ਜਿਹੜੇ ਕਾਰਪੋਰੇਸ਼ਨ ਵੱਲੋਂ ਮਨਜ਼ੂਰਸ਼ੁਦਾ ਕੀਤੇ ਗਏ ਸੀ, ਪਰ ਈ ਰਿਕਸ਼ਾ ਜਦੋਂ ਦਾ ਆਇਆ ਵਾ, ਇਹਨਾਂ ਦਾ ਕੋਈ ਸਟੈਂਡ ਜਿਹੜਾ ਵਾ ਮਨਜ਼ੂਰਸ਼ੁਦਾ ਨਹੀਂ ਕੀਤਾ ਗਿਆ। ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ, ਕਾਰਪੋਰੇਸ਼ਨ ਦੇ ਚੇਅਰਮੈਨ ਨੂੰ ਵੀ ਆਪਾਂ ਮੰਗ ਪੱਤਰ ਦਿੱਤਾ ਸੀ, ਪਰ ਉਹਨਾਂ ਨੇ ਸਾਲ ਹੋ ਗਿਆ ਸਾਡੀ ਕੋਈ ਵੀ ਜਿਹੜੀ ਸੁਣਵਾਈ ਨਹੀਂ ਕੀਤੀ। ਪਰ ਆਪਾਂ ਦੋ ਹਜ਼ਾਰ ਪੰਜੀ ਦੇ ਵਿੱਚ, ਕਿਉਂਕਿ ਸਮਾਂ ਜਿਹੜਾ ਵਾ ਉਹ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ ਵਾ, ਪਰ ਜਿਹੜਾ ਮਜ਼ਦੂਰ ਵਿਚਾਰਾ ਆ ਉਹ ਤੇਜ਼ੀ ਦੇ ਨਾਲ ਜਿਹੜਾ ਵਾ ਉਹ ਪਿੱਛੇ ਆ ਰਿਹਾ ਵਾ। ਉਹਦਾ ਕਾਰਨ ਉਹਦਾ ਕਾਰਨ ਆ ਸਰਕਾਰਾਂ ਦਾ। ਸਰਕਾਰਾਂ ਜਿਹੜੀਆਂ ਨੇ ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੰਗ ਇਹੋ ਵਾ ਵੀ ਇਹ- ਇਹਨਾਂ ਦੇ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਈ ਰਿਕਸ਼ੇ ਜਿਹੜੇ ਬੰਦ ਕੀਤੇ ਜਾਣ, ਇਹਨਾਂ ਦੇ ਲਾਇਸੈਂਸ ਜਿਹੜੇ ਉਹ ਚੈੱਕ ਕੀਤੇ ਜਾਣ, ਇਹਨਾਂ ਦੇ ਕਾਗਜ਼ ਜਿਹੜੇ ਉਹ ਚੈੱਕ ਕੀਤੇ ਜਾਣ, ਠੀਕ ਹੈ ਜੀ। ਤੇ ਜਿਹੜੀਆਂ ਗੈਰ ਕਾਨੂੰਨੀ ਗੱਡੀਆਂ ਚੱਲਦੀਆਂ ਨੇ ਉਹ ਬੰਦ ਕੀਤੀਆਂ ਜਾਣ ਤੇ ਸਿਟੀ ਦਾ ਮਾਹੌਲ ਜਿਹੜਾ ਵਾ ਉਹ ਸਾਫ਼ ਸੁਥਰਾ ਹੋਵੇ।
ਤੁਸੀਂ ਹੁਣ ਅਹ, ਮੰਗ ਕਰ ਰਹੇ ਸਟੈਂਡ ਦੀ, ਤੁਹਾਨੂੰ ਅਹ, ਜਿਹੜਾ ਤੁਸੀਂ ਅੱਜ ਮੀਟਿੰਗ ਕਰ ਰਹੇ, ਸਟੈਂਡ ਸਟੈਂਡ ਦੀ ਮੰਗ ਰੱਖ ਰਹੇ ਹੋ ਮੈਂ?
ਹਾਂਜੀ ਹਾਂਜੀ ਸਟੈਂਡ ਦੀ ਮੰਗ ਰੱਖ ਰਹੇ ਆ ਤੇ ਜੇ ਸਾਡੀ ਸਰਕਾਰ ਨਹੀਂ ਸੁਣਦੀ ਫਿਰ ਜੋ ਅਗਲੀ ਕਾਰਵਾਈ ਹੋਊਗੀ ਉਹ ਆਪਾਂ ਜਿਹੜੀ ਅੱਗੇ ਗਾਂਹ ਮੀਡੀਆ ਤੁਹਾਡੇ ਜਰੀਏ ਰਾਹੀਂ ਇਹਨਾਂ ਤੱਕ ਪਹੁੰਚਾਵਾਂਗੇ। ਪਰ ਇਹ ਸਾਡੀ ਮੰਗ ਜਿਹੜੀ ਆ ਮਾਨ ਸਾਹਿਬ ਤੱਕ ਵੀ ਪਹੁੰਚਣੀ ਚਾਹੀਦੀ ਆ ਕਿ ਮਾਨ ਸਾਹਿਬ, ਤਿੰਨ ਸਾਲ ਹੋ ਗਏ ਨੇ ਤੁਹਾਨੂੰ ਪ੍ਰਧਾਨ ਮੰਤਰੀ ਅ, ਮੁੱਖ ਮੰਤਰੀ ਬਣਿਆ, ਪਰ ਪੰਜਾਬ ਦਾ ਜਿਹੜਾ ਜ਼ੀਰੋ ਗਰਾਊਂਡ ਦਾ ਲੈਵਲ ਆ ਤੇ ਜਿਹੜਾ ਅੱਜ ਮੇਰਾ ਪੰਜਾਬ ਜਿਹੜਾ ਵਾ ਨਸ਼ਿਆਂ ਦੇ ਵਿੱਚ ਡੁੱਬ ਰਿਹਾ ਵਾ। ਤੁਸੀਂ ਇਹ ਵਾਅਦਾ ਕੀਤਾ ਸੀ ਕਿ ਅਸੀਂ ਚਿੱਟਾ ਬੰਦ ਕਰਾਂਗੇ, ਪਰ ਅੱਜ ਡਬਲ ਹੋਇਆ ਵਾ। ਤੇ ਇਸ ਕਰਕੇ ਮੇਰੀ ਬੇਨਤੀ ਆ, ਥੋੜਾ ਜਿਹਾ ਮਜ਼ਦੂਰਾਂ ਵੱਲ ਵੀ ਧਿਆਨ ਦਿਓ, ਕਿਉਂਕਿ ਸਾਡੀ ਯੂਨੀਅਨ ਦਾ ਤੇ ਇਹ ਇਹੋ ਹੀ ਨਾਅਰਾ ਆ ਵੀ ਸਾਡਾ ਹੱਕ ਤੇ ਸੱਚ ਦੀ ਲੜਾਈ ਜਿਹੜੀ ਆ ਉਹ ਅਸੀਂ ਲੜਦੇ ਰਵਾਂਗੇ।